ਅਸੀਂ ਜਾਂਦੇ ਹੁੰਦੇ ਸੀ ਅਲਫਾਜ਼ ਤੇ ਬਾਈ ਹਨੀ ਸਿੰਘ ਹੋਣਾ ਨਾਲ। ਇੱਕ ਵੀਰਾ ਸੀ ਗੈਗ ਸਟੂਡੀਓ ਕਰਕੇ, ਤੇ ਉਹਨਾਂ ਦਾ ਬੈਂਡ ਸੀ। ਉਹਦੇ 'ਚ ਮੈਂ ਕੀਬੋਰਡ ਐਜ਼ ਏ ਕੀਬੋਰਡਿਸਟ ਮੈਂ ਗਿਆ, ਕਿਉਂਕਿ ਉਦੋਂ 1500 ਹੀ, 1000 1500 ਹੀ ਲੱਗਦਾ ਸੀ ਕਿ ਇਹ 15,000 ਵਰਗਾ। ਉੱਥੇ ਬੈਠੇ ਸੀ ਤੇ ਸਾਨੂੰ ਕੋਈ ਬੰਦਾ ਦਾ ਫੋਨ ਆਇਆ, ਮੈਨੂੰ ਕਹਿੰਦਾ, ਵੀਰੇ ਤੁਸੀਂ Vicky ਬੋਲਦੇ ਹੋ? ਮੈਂ ਕਿਹਾ ਹਾਂਜੀ ਹਾਂਜੀ। ਕਹਿੰਦਾ ਸਾਨੂੰ ਐਕਚੁਅਲੀ ਦਲਜੀਤ ਬਾਈ ਲਈ ਬੈਂਡ ਚਾਹੀਦਾ। ਮੈਂ ਕਿਹਾ ਯਾਰ ਐਵੇਂ ਝੂਠ ਮਾਰੀ ਨਾ ਤੂੰ ਫੋਨ ਕੱਟ, ਦਲਜੀਤ ਬਾਈ ਸਾਨੂੰ ਕਿੱਥੇ? ਕਹਿੰਦਾ ਨਹੀਂ ਵੀਰੇ ਸਾਨੂੰ ਬੰਦਾ ਚਾਹੀਦਾ। ਫਿਰ ਮੈਨੂੰ ਉਹਨਾਂ ਦੇ ਮੈਨੇਜਰ ਕੁਲਦੀਪ ਅੰਕਲ ਦਾ ਫੋਨ ਆਇਆ ਤੇ ਉਹਨਾਂ ਨੇ ਮੈਨੂੰ ਲੁਧਿਆਣੇ ਬੁਲਾਇਆ ਕਿ ਤੂੰ Vicky ਆ ਜਾ, ਸਾਨੂੰ ਮੁੰਡਾ ਚਾਹੀਦਾ ਤੇ ਤੂੰ। ਮੈਂ ਕਿਹਾ ਠੀਕ ਹੈ ਜੀ। ਮੈਂ ਗਿਆ ਦਲਜੀਤ ਬਾਈ ਕੋਲੇ, ਮੈਂ ਚਲਾ ਗਿਆ ਜੀ ਇੱਥੋਂ ਸਵੇਰੇ ਸਵੇਰੇ ਨਿਕਲ ਗਿਆ 5 ਵਜੇ ਘਰੋਂ, ਤੇ ਮੈਂ ਬਾਈ ਜੀ ਕੋਲ ਗਿਆ ਤੇ ਮੈਂ ਬਹੁਤ ਐਕਸਾਈਟਡ ਸੀ ਕਿ ਬਾਈ ਜੀ ਆਉਣਗੇ। ਤੇ ਬਾਈ ਆਏ ਤੇ ਮੈਂ ਲਾਈਕ ਲਿਟਰਲੀ ਮੇਰੀਆਂ ਗੱਲਾਂ ਦਾ ਰੰਗ ਲਾਲ ਹੋ ਗਿਆ। ਤੇ ਬਾਈ ਆ ਕੇ ਬੈਠੇ ਮੇਰੇ ਸਾਹਮਣੇ, ਉਹਨਾਂ ਨੇ ਮੇਰੇ ਪੂਰਾ ਪੇਸ, ਮਤਲਬ ਮੈਨੂੰ ਪੂਰਾ ਚੈੱਕ ਕੀਤਾ ਕਿ ਕਿੱਦਾਂ ਕਿੱਦਾਂ, ਕਿਵੇਂ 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 ਕਿਵੇਂ। ਸ਼ਾਮ ਨੂੰ ਹੀ ਸਾਡਾ ਸ਼ੋਅ ਸੀ। ਮੈਂ ਉਹਨਾਂ ਦੇ ਲੂਪ ਲਾਪ ਲੋਡ ਕੀਤੇ, ਮੈਨੂੰ ਉਹਨਾਂ ਨੇ ਦਿੱਤੇ ਕਿ ਇੱਦਾਂ ਕਰਕੇ। ਮੇਰੇ ਤੋਂ ਪਹਿਲਾਂ ਮਿਲੰਦ ਵੀਰਾ ਜਾਂਦਾ ਸੀ, ਮਿਲੰਦ ਗਾਬਾ, ਤੇ ਮੈਂ ਉੱਥੇ ਆਪਣੇ ਲੂਪ ਲਾਪ ਸੈੱਟ ਕੀਤੇ ਤੇ ਮੈਂ ਬੜਾ ਘਬਰਾ ਵੀ ਰਿਹਾ ਸੀ, ਮੇਰਾ ਮੂੰਹ ਲਾਲ, ਅੱਖਾਂ ਕੰਨ ਲਾਲ ਹੋ ਗਏ। ਤੇ ਸ਼ਾਮ ਨੂੰ ਸਾਡਾ ਸ਼ੋਅ ਸੀ। ਬਾਈ ਨੇ ਜਦੋਂ ਲਾਈਕ ਅਸੀਂ ਸਵੇਰ ਦੇ ਬੈਠੇ, 3-4 ਵਜੇ ਬਾਈ ਨੇ ਮੈਨੇਜਰ ਸਾਹਿਬ ਨੂੰ ਕਹਿੰਦੇ ਵੀ ਮੁੰਡਾ ਡਨ ਆ, ਕਹਿੰਦੇ ਪਾਸ ਆ, ਕਹਿੰਦੇ ਇਹਦਾ ਪਾਸਪੋਰਟ ਫੜੋ ਭਾਜੀ ਕਹਿੰਦੇ। ਤੇ ਸ਼ਾਮ ਨੂੰ ਸਾਡਾ ਸ਼ੋਅ ਸੀ, ਸ਼ੋਅ ਵੀ ਸਾਡਾ ਪਾਸ ਹੋ ਗਿਆ। ਫਿਰ ਮੈਂ ਕੈਨੇਡਾ ਗਿਆ, ਬਾਈ ਜੀ ਦਾ ਟੂਰ ਸੀ ਲਾਈਕ 2 ਮਹੀਨਿਆਂ ਬਾਅਦ। ਤੇ ਸਰਦਾਰ ਜੀ ਮੇਰੇ ਅੱਜ ਵੀ ਯਾਦ ਆ, ਸਰਦਾਰ ਜੀ, ਹਾਂ ਸਰਦਾਰ ਜੀ ਮੂਵੀ ਆਉਣੀ ਸੀ ਉਦੋਂ, ਸਰਦਾਰ ਜੀ ਦਾ ਅਸੀਂ ਟੂਰ ਕਰਨ ਗਏ ਸੀ, ਬਾਈ ਦਾ ਪਹਿਲਾ ਟੂਰ, ਟੋਰਾਂਟੋ ਸੀ ਸਾਡਾ ਸ਼ੋਅ। ਉਹਨਾਂ ਦੇ ਜਿਹੜੇ ਪੈਸੇ ਸੀ ਬਰਕਤ ਮੇਰੇ ਅੱਜ ਵੀ, ਉਹਨਾਂ ਨੇ ਮੈਨੂੰ 6000 ਰੁਪਏ ਦੇਣਾ ਸਟਾਰਟ ਕੀਤਾ। 6000 ਦੇ ਨਾਲ ਮੈਨੂੰ ਇੱਦਾਂ ਲੱਗਾ ਕਿ ਆ ਯਾਰ 6000 ਮਤਲਬ ਕਿਆ ਬਾਤ ਹੈ, ਕਮਾਲ ਹੋ ਗਈ, ਮਤਲਬ ਇੰਨੇ ਪੈਸੇ। ਇੰਡਸਟਰੀ ਦੇ ਹੋਰ ਲੋਕ ਜੁੜਨ ਲੱਗ ਗਏ ਨਾਲ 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 ਸਿੰਗਰ ਕਿ ਹਾਂ ਯਾਰ ਮੁੰਡਾ ਦਲਜੀਤ ਨਾਲ ਜਾਂਦਾ, ਉਹ ਦਲਜੀਤ ਨਾਲ Vicky ਜਾਂਦਾ, ਉਹਨੂੰ ਹਾਇਰ ਕਰੋ ਯਾਰ, ਉਹਨੂੰ ਹਾਇਰ ਕਰੋ, ਉਹਨੂੰ ਹਾਇਰ ਕਰੋ। ਤੇ 2015 ਦੇ ਵਿੱਚ ਮੈਂ ਫੇਰ ਕੈਨੇਡਾ ਗਿਆ। 15 ਦੇ ਵਿੱਚ ਮੈਂ ਬਾਈ ਦਿਲਪ੍ਰੀਤ ਢਿੱਲੋਂ ਹੈਗੇ ਆ, ਉਹਨਾਂ ਨਾਲ ਮੈਂ ਗਿਆ ਤੇ ਉੱਥੇ ਲਾਈਕ ਮੈਨੂੰ ਬਾਈ ਮਿਲੇ ਕਰਨ, ਕਰਨ ਬਾਈ ਨਾਲ ਯਾਰੀ ਪੈ ਗਈ ਸਾਡੀ। ਉੱਥੇ ਇੱਕ ਹੋਟਲ ਸੀ ਡੇਜ਼ ਇਨ ਸਰੀ, ਉੱਥੇ ਸਾਨੂੰ ਕਰਨ ਵੀ ਬਾਈ ਮਿਲਿਆ ਤੇ ਉੱਥੇ ਉਹਦੇ ਨਾਲ ਦਿਲ ਦੀਆਂ ਗੱਲਾਂ, ਉੱਥੇ ਅਸੀਂ ਮਿਲੇ, ਦਿਲ ਜਾ ਸਾਡਾ ਪਿਆਰ ਪੈ ਗਿਆ। ਅਸੀਂ ਲਾਈਕ ਫਿਰ ਮੈਂ ਹਰ ਸਾਲ ਜਾਣਾ ਉੱਥੇ, ਅਸੀਂ ਹਰ ਸਾਲ ਮਿਲਣਾ। 17 ਦੇ ਵਿੱਚ ਮੈਂ ਪਹਿਲਾ ਗਾਣਾ ਕੀਤਾ ਆਪਣਾ ਗੁਲਾਬੀ ਗੱਲਾਂ। ਮੈਂ ਦਲਜੀਤ ਬਾਈ ਨਾਲ ਗਿਆ ਹੋਇਆ ਸੀ ਉੱਥੇ ਤੇ ਮੈਂ ਚੋਰੀਓਂ ਵੀਡੀਓ ਕਰਨ ਗਿਆ, ਚੋਰੀਓਂ ਹੋਟਲ ਚੋਂ ਨਿਕਲ ਕੇ, ਮੈਨੇਜਰ ਸਾਹਿਬ ਕਹਿੰਦੇ ਨਹੀਂ ਜਾਣਾ। ਤੇ ਮੈਂ 17 ਦੇ ਵਿੱਚ ਪਹਿਲਾ ਗੁਲਾਬੀ ਗੱਲਾਂ ਗਾਣਾ ਕੀਤਾ ਸੀ, ਹੈਪੀ ਰਾਏ ਕੋਟੀ ਵੀਰੇ ਦਾ ਲਿਖਿਆ ਸੀ, ਲਾਡੀ ਗਿੱਲ ਦਾ ਮਿਊਜ਼ਿਕ ਸੀ ਤੇ ਉਹ ਗਾਣਾ ਮੈਂ ਕੀਤਾ।
ਤੇ ਮੈਂ ਪੈਸੇ ਜੋੜ ਜੋੜ ਕੇ, ਲਾਈਕ ਮੈਂ ਆਪਣੇ ਸ਼ੋਆਂ ਚੋਂ ਹਜ਼ਾਰ ਹਜ਼ਾਰ ਕੱਢ ਕੇ, 15-1500 ਕਰਕੇ, ਮੈਂ ਕਿਹਾ ਨਹੀਂ ਗਾਣਾ ਕਰਨਾ, ਗਾਣਾ ਕਰਨਾ, ਮਿਹਨਤ ਕਰਨੀ ਹੈ, ਗਾਣਾ ਕਰਨਾ ਹੀ ਕਰਨਾ, ਮੈਂ ਕਿਹਾ ਕਰੂੰਗਾ। ਤੇ ਉਹ ਗਾਣਾ ਕੀਤਾ 2017 ਦੇ ਵਿੱਚ ਤੇ ਉੱਥੇ ਸ਼ੂਟ ਕੀਤਾ, ਕੈਨੇਡਾ ਹੀ ਸ਼ੂਟ ਕੀਤਾ। ਤੇ ਉਹ ਗਾਣਾ ਸਕਸੈਸਫੁਲ ਨਹੀਂ ਹੋਇਆ, ਚੱਲਿਆ ਚੁੱਲਿਆ ਨਹੀਂ। ਤੇ ਉਹ ਤੋਂ ਬਾਅਦ ਫਿਰ ਮੈਂ 18 'ਚ ਵੀ ਗਾਣਾ ਕੀਤਾ, 18 'ਚ ਵੀ ਗਾਣਾ ਚੱਲਿਆ ਨਹੀਂ। ਫਿਰ ਮੈਂ 19 'ਚ ਵੀ ਗਾਣਾ ਕੀਤਾ, ਉਹ ਵੀ ਨਹੀਂ ਚੱਲਿਆ। ਸੋ ਕਰਨ ਬਾਈ ਨਾਲ ਪਿਆਰ ਪਿਆ ਸੀ ਮੇਰਾ 15 ਦੇ ਵਿੱਚ, 16 ਸਾਡੀ ਲਾਈਕ ਗੱਲ ਚੱਲਦੀ ਰਹਿੰਦੀ ਹੁੰਦੀ ਸੀ ਸਨੈਪਚੈਟ 'ਤੇ, ਅਸੀਂ ਐਡ ਸੀ ਸਾਰੇ। ਸੋ ਬਾਈ ਦਾ ਗਾਣਾ ਚੱਲਿਆ ਚਿੱਟਾ ਕੁੜਤਾ, ਮੈਨੂੰ ਬਾਈ ਦਾ ਫੋਨ ਆਇਆ ਕਿ Vicky ਮੈਂ ਫਲਾਈਟ 'ਚ ਬਹਿ ਗਿਆ, ਮੈਨੂੰ ਬੈਂਡ ਚਾਹੀਦਾ ਤੇਰਾ। ਤੇ ਮੈਂ ਕਿਹਾ ਬਾਈ ਕੋਈ ਗੱਲ ਨਹੀਂ। ਮੈਂ ਸਿੱਧੂ ਵੀਰੇ ਨਾਲ ਵੀ ਜਾਂਦਾ ਸੀ, ਸਿੱਧੂ ਵੀਰੇ ਦਾ ਵੀ ਉਸ ਟਾਈਮ ਪੀਕ 'ਤੇ ਟਾਈਮ ਸੀ, ਸਿੱਧੂ ਬਾਈ ਨਾਲ ਵੀ ਮੇਰਾ ਹੀ ਬੈਂਡ ਜਾਂਦਾ ਸੀ। ਕਰਨ ਨੂੰ ਮੈਂ ਕਿਹਾ ਤੁਸੀਂ ਆ ਜਾਓ ਬਾਈ, ਆਪਾਂ ਕਰਦੇ ਹਾਂ ਸਾਰਾ ਕੁਛ, ਤੁਸੀਂ ਆ ਜਾਓ। ਤੇ ਇੰਡੀਆ ਜਦੋਂ ਬਾਈ ਲੈਂਡ ਕੀਤੇ, ਮੈਂ ਉਹ ਆਏ, ਉਹਨਾਂ ਦੀ ਅਸੀਂ ਜੈਮਿੰਗ ਜੂਮਿੰਗ ਕਰਾਈ, ਉਹਨਾਂ ਦੇ ਸ਼ੋਅ ਸਟਾਰਟ ਕੀਤੇ ਅਸੀਂ, ਸਕਸੈਸਫੁਲ ਸ਼ੋਅ ਗਏ ਉਹਨਾਂ ਦੇ। ਉਹ ਘਰ ਆਏ ਤੇ ਮੈਂ ਕਿਹਾ ਵੀਰੇ ਮੈਂ ਗਾਣਾ ਕਰਨਾ ਯਾਰ, ਮੇਰਾ ਵੀ ਗਾਣਾ ਗੁਣਾ ਬਣਾ ਦਿਓ। ਮੈਂ ਕਿਹਾ ਯਾਰ, ਕਹਿੰਦੇ ਚੱਲ ਠੀਕ ਹੈ ਆਪਾਂ ਤੇਰਾ ਗਾਣਾ ਬਣਾਉਂਦੇ। ਕਹਿੰਦੇ ਲੈਪਟਾਪ ਖੋਲ। ਨਾਲ ਇੱਕ ਪੈਨੀ ਸੀ, ਪੈਨੀ ਨੂੰ ਮੇਬੀ ਸਾਰੇ ਜਾਣਦੇ ਆ ਪੈਨੀ। ਪੈਨੀ ਤੇ ਬਾਈ ਨੇ ਦੋਨਾਂ ਨੇ ਗਾਣਾ ਲਿਖਿਆ ਦਿਲ ਤੇ ਦਿਮਾਗ ਲਾ ਕੇ, ਇੱਕ ਮੇਰਾ ਗਾਣਾ ਆਇਆ ਸੀ ਮਾਈਂਡ ਗੇਮ। ਤੇ ਉਹ ਗਾਣਾ ਆਇਆ ਤੇ ਮੈਨੂੰ ਬਾਈ ਕਹਿੰਦੇ, ਮੈਂ ਉਹ ਗਾਣਾ ਜਦੋਂ ਬਣਾਇਆ, ਮੈਂ ਕਿਹਾ, ਬਾਈ ਕਹਿੰਦੇ ਕੀ ਤੋਂ ਮਿਊਜ਼ਿਕ ਕਰਾਉਣਾ ਤੂੰ? ਮੈਂ ਕਿਹਾ ਬਾਈ ਮੈਂ ਪ੍ਰੂਫ ਤੋਂ ਕਰਾਉਣਾ, ਪ੍ਰੂਫ ਆਪਣਾ ਭਰਾ ਹੈ। ਕਹਿੰਦੇ ਪ੍ਰੂਫ ਜਿਹੜੀ ਤੂੰ ਬੀਟਾਂ ਸੁਣਾਈਆਂ ਸੀ? ਹਾਂ। ਕਹਿੰਦੇ ਅੱਛਾ। ਮੈਂ ਕਿਹਾ ਮੈਂ ਉਹ ਤੋਂ ਕਰਾਊਂਗਾ। ਉਹ ਤੋਂ ਬਾਅਦ ਉਹ ਗਾਣਾ ਜਦੋਂ ਸਾਰਿਆਂ ਨੇ ਸੁਣਿਆ ਤੇ ਮੈਨੂੰ ਕਹਿੰਦੇ ਅਸੀਂ ਤੈਨੂੰ ਸਾਈਨ ਕਰਨਾ ਕਹਿੰਦੇ। ਮੈਂ ਕਿਹਾ ਬਾਈ ਸਾਈਨ ਤਾਂ ਨਹੀਂ ਮੈਂ ਹੋਣਾ ਹੈਗਾ। ਮੈਂ ਕਿਹਾ ਵੀਰੇ ਮੇਰੀ ਇੰਨੀ ਉਮਰ ਹੋ ਗਈ ਹੁਣ ਮੈਂ ਆਪਦੀ ਭੈਣ ਵੀ ਵਿਆਹੁਣੀ ਆ ਤੇ ਮੈਂ ਆਪ ਹੀ ਸਾਰਾ ਕੁਛ ਕਰਨਾ, ਹਜੇ ਐਡਾ ਵੱਡਾ ਮੈਂ, ਮੇਰੀ ਉਮਰ ਹੋ ਗਈ ਆ। ਮੈਂ ਕਿਹਾ ਮੇਰੀ ਸਾਈਨ ਹੋਣ ਵਾਲੀ ਉਮਰ ਹੈ ਨਹੀਂ। ਮੈਂ ਕਿਹਾ ਮੈਂ 28 ਕੁ ਸਾਲ ਦਾ ਹੋ ਗਿਆ। ਮੈਂ ਕਿਹਾ ਮੇਰੇ ਹਿਸਾਬ ਨਾਲ ਜਦੋਂ ਤੋਂ ਮੈਂ ਸਾਈਨ ਮੇਰਾ ਪੂਰਾ ਹੋਣਾ, ਮੈਂ ਬੁੜਾ ਹੋ ਜਾਣਾ ਉਦੋਂ ਨੂੰ, ਮੇਰਾ ਟਾਈਮ ਮੁੱਕ ਜਾਣਾ ਉਦੋਂ ਨੂੰ। ਸੋ ਚਲੋ ਉਹਨਾਂ ਨੇ ਮੈਨੂੰ ਸਾਈਨ ਕਰ ਲਿਆ ਬੜੇ ਪਿਆਰ ਜਿਹੇ ਨਾਲ, ਸਾਡਾ ਸਿਸਟਮ ਸੈੱਟ ਹੋ ਗਿਆ। ਚਲੋ ਮੈਂ ਕਿਹਾ ਕੋਈ ਗੱਲ ਨਹੀਂ, ਸਾਈਨ ਕਰਤੇ ਜੀ ਮੈਂ ਐਗਰੀਮੈਂਟ 'ਤੇ, ਤੇ ਸਿਸਟਮ ਸ਼ੁਰੂ ਹੋ ਗਿਆ। ਉਹ ਤੋਂ ਬਾਅਦ ਉਹ ਗਾਣਾ ਕਰਨ ਤੋਂ ਬਾਅਦ ਕਰੋਨਾ ਆ ਗਿਆ। ਕਰੋਨਾ ਤੋਂ ਬਾਅਦ ਆਪਾਂ ਘਰੇ ਚਲੇ ਗਏ ਤੇ ਮੈਨੂੰ ਲੱਗਦਾ ਕਿ ਮੈਂ ਉਹ ਐਡਾ ਵੱਡਾ ਬੈਡ ਟਾਈਮ ਹੰਢਾਇਆ ਆਪਣੀ ਜ਼ਿੰਦਗੀ ਦਾ। ਮੈਨੂੰ ਪਤਾ ਕਿ ਹਾਂ ਮੈਂ ਕਿੱਦਾਂ ਲਾਈਕ ਮੈਂ ਕਦੇ ਜਦੋਂ ਤੁਸੀਂ ਕਿਸੇ ਨੂੰ ਸਾਈਨ ਕਰਦੇ ਹੋ, ਕੋਈ ਵੀ ਕੰਪਨੀ ਹੈ ਜਾਂ ਕੋਈ ਵੀ ਕੁਛ ਵੀ ਹੈ, ਉਹ ਹਰੇਕ ਉਹਨੂੰ ਲਾਈਕ ਉਹਨੂੰ ਹਰੇਕ ਬੰਦਾ ਪੈਸੇ ਦਿੰਦਾ, ਉਹਨੂੰ ਰੈਂਟ ਦਿੰਦਾ ਉਹਦੇ ਘਰ ਦਾ, ਉਹਨੂੰ ਮਹੀਨੇ ਦਾ ਖਰਚਾ ਦਿੰਦੇ ਹੋ, ਉਹਦੀ ਗੱਡੀ ਦਾ ਖਰਚਾ ਦਿੰਦੇ ਹੋ, ਉਹਨੂੰ ਰਹਿਣ ਦਾ ਖਰਚਾ ਦਿੰਦੇ ਹੋ ਕਿ ਹਾਂ ਤੇਰਾ ਰੋਟੀ ਪਾਣੀ ਦਾ ਖਰਚਾ, ਤੇਰੀ ਫੈਮਿਲੀ ਹੈ ਪਿੱਛੇ, ਤੇਰੀ ਮਾਂ ਹੈ, ਤੇਰੀ ਭੈਣ ਹੈ। ਕਿਉਂਕਿ ਬੰਦਾ ਬੰਨਿਆ ਜਾਂਦਾ, ਬੰਦਿਸ਼ ਆ ਜਾਂਦਾ। ਕਿਉਂਕਿ ਮੈਂ ਕਦੇ ਬੰਦਿਸ਼ 'ਚ ਨਹੀਂ ਰਿਹਾ ਸੀ, ਅਸੀਂ ਹਮੇਸ਼ਾ ਦੀ ਮਨ ਮਰਜ਼ੀ ਨਾਲ ਕੰਮ ਕੀਤਾ, ਇੱਧਰ ਉੱਧਰ ਜਾਣਾ ਕਰਨਾ। ਸੋ ਕਰੋਨਾ ਆ ਗਿਆ ਜੀ, ਮੈਨੂੰ ਪਤਾ ਜਿਹੜੇ ਮੈਂ ਪੈਸੇ ਜੋੜੇ ਹੋਏ ਸੀ ਮੇਰੇ ਅਕਾਊਂਟ ਦੇ ਵਿੱਚ ਜਦੋਂ ਮੈਂ ਸਾਈਨ ਹੋਇਆ ਸੀ, ਮੇਰੇ ਅੱਜ ਵੀ ਯਾਦ ਆ, ਪਤਾ ਨਹੀਂ 36 ਕੁ ਲੱਖ ਰੁਪਈਆ ਸੀ। ਕੁਛ ਮੇਰੇ ਕੋਲ ਪੈਸਾ ਨਹੀਂ ਆ ਰਿਹਾ ਸੀ, ਕੁਛ ਲੈਣਾ ਨਹੀਂ ਦੇਣਾ ਨਹੀਂ ਸੀ, ਕੰਮ ਮੈਂ ਸਾਰਾ ਠੱਪ ਕਰਤਾ ਸੀ। ਫਿਰ ਮਹਾਰਾਜ ਦੀ ਕਿਰਪਾ ਨਾਲ ਮੇਰਾ Top Notch Gabru ਗਾਣਾ ਆਇਆ 2020 ਦੇ ਵਿੱਚ। ਇਹ ਵੀ ਗਾਣਾ ਮੈਂ ਲਾਈਕ ਆਪ ਲੱਭਿਆ, ਆਪ ਧੱਕੇ ਧੁੱਕੇ ਖਾ ਕੇ ਕਪਤਾਨ ਹੋਣਾਂ ਨੂੰ ਮਿੰਨਤਾਂ ਮੁੰਨਤਾਂ ਕਰਕੇ, ਤੇ ਕਰਨ ਬਾਈ ਤੋਂ ਫਿਰ ਮੈਂ ਫੋਨ ਕਰਾਇਆ ਕਪਤਾਨ ਹੋਣਾਂ ਨੂੰ, ਮੈਂ ਕਿਹਾ ਵੀਰੇ ਗਾਣਾ ਲੈਣਾ ਇਹਨਾਂ ਤੋਂ। ਤੇ ਇਹ ਗਾਣਾ ਜਦੋਂ ਗਾਣਾ ਇਹ ਅਸੀਂ ਗਾਣਾ ਕੀਤਾ ਤੇ ਮੈਨੂੰ ਆਇਆ ਸੀ ਕਿ ਇਹ ਲਾਸਟ ਗਾਣਾ ਹੀ ਹੈ, ਮੈਂ ਗਾਣਾ ਨਹੀਂ ਕਰਨਾ ਹੈਗਾ, ਮੈਂ ਗਾਣਾ ਨਹੀਂ ਕਰਨਾ ਹੈਗਾ। ਮੈਂ ਕਿਹਾ ਕੋਈ ਗਾਣਾ ਕੋਈ ਚੱਲ ਹੀ ਨਹੀਂ ਰਿਹਾ, ਮੈਂ ਕਿਹਾ ਯਾਰ ਛੱਡੋ ਪਰਾਂ, ਮੈਂ ਕਿਹਾ ਕਿਤੇ ਚੱਲਦੇ ਹਾਂ, ਕੈਨੇਡਾ ਕਨੂਡਾ ਦਾ ਵੀਜ਼ਾ ਲਵਾ ਕੇ ਟਰੱਕ ਟਰੁੱਕ ਚਲਾਵਾਂਗੇ ਬਾਹਰ ਜਾ ਕੇ। ਸੋ ਇਹ ਗਾਣਾ ਕੀਤਾ, ਗਾਣਾ ਬਣਾਇਆ ਜੀ ਮੈਂ ਰਾਤ ਨੂੰ 3:30 ਵਜੇ ਬਣਿਆ ਜਾ ਕੇ ਗਾਣਾ। ਹਾਂ ਨੀ ਤੇਰਾ ਲੱਕ ਮਰੋੜੇ ਖਾਂਦਾ ਜਿੱਦਾਂ ਡਿਸਕਵਰੀ ਤੇ ਸੱਪ ਕੁੜੇ, ਪਾ ਕੇ ਰੱਖਦਾ ਬੋਲ ਮੈਂ ਤੇ ਜੱਟ ਕੱਢ ਕੇ ਰੱਖਦਾ ਬੱਟ ਕੁੜੇ। ਹਲਕੀ ਹਲਕੀ ਦਾੜੀ ਜੱਟੀ ਏ ਪਰ ਮੁਸਟੈਚਾਂ ਭਾਰੀ ਐ, ਸਾਡੇ ਬਾਰੇ ਇਨਫੋਰਮੇਸ਼ਨ ਗੂਗਲ ਉੱਤੇ ਸਾਰੀ ਐ। ਜੱਚ ਮੀ ਪਾਉਂਦਾ ਚੀਜ਼ ਰਕਾਨੇ ਕਰਕੇ ਦੇਖੀ ਗੌਰ ਜਿਹੀ, ਅੱਡੀਆਂ ਕੂਚ ਕੂਚ ਕੇ ਰੱਖਦੀ ਤੂੰ ਵੀ ਸਨ ਫਲੋਰ ਜਿਹੀ।